ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰਿਆਂ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਤੁਸੀਂ ਇੱਕ ਚੈਨਲ ਮੇਰਾ ਹੋਰ ਆ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਸਪੋਰਟ ਕੀਤੀ ਆ, ਉਸੇ ਤਰ੍ਹਾਂ ਹੀ ਉਹਨੂੰ ਕਰਨਾ ਜੀ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਘੇਰੇ ਦਾ ਡਿਜ਼ਾਈਨ। ਇੱਕ ਆ ਆਪਣੇ ਕੋਲੇ ਬਰੀਕ ਲੈਸ ਆ ਤੇ ਆਹ ਵਾਲੀ ਆਪਣੇ ਕੋਲੇ ਥੋੜੀ ਜਿਹੀ ਚੌੜੀ ਇਸ ਤਰ੍ਹਾਂ ਦੇ ਡਿਜ਼ਾਈਨ ਦੀ ਲੈਸ ਆ। ਕਾਟਨ ਦਾ ਸੂਟ ਆ ਤੇ ਇਹਦੇ ਵਿੱਚ ਵਾਈਟ ਕਲਰ ਆ ਤੇ ਵਾਈਟ ਕਲਰ ਦੀ ਲੈਸ ਆ। ਠੀਕ ਹੈ ਜੀ, ਹੁਣ ਆਪਾਂ ਬਣਾਉਣੇ ਆ ਡਿਜ਼ਾਈਨ। ਸਭ ਤੋਂ ਪਹਿਲਾਂ ਆਪਾਂ ਘੇਰੇ ਦੇ ਮੂਹਰੇ ਲੈਸ ਲਾਵਾਂਗੇ ਗੁੰਮ ਕਰਕੇ, ਤੇ ਲੈਸ ਦੇ ਸਾਈਡ ਪੁੱਠ ਚੈੱਕ ਕਰ ਲੈਣੀ ਤੁਸੀਂ, ਕੱਪੜਾ ਆਪਣਾ ਸਿੱਧਾ ਹੋਊਗਾ, ਲੈਸ ਆਪਾਂ ਉੱਪਰ ਇਸ ਤਰ੍ਹਾਂ ਪੁੱਠੀ ਰੱਖਾਂਗੇ। ਟੱਕ ਲਗਾ ਲੈਣਾ, ਜਿਤਨੀ ਤੁਸੀਂ ਕੱਪੜੇ ਦੀ ਫੋਲਡਿੰਗ ਕਰਨੀ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਕ ਸਿਲਾਈ ਨਾਲ ਹੀ ਲਾਵਾਂਗੇ। ਇਸ ਤਰ੍ਹਾਂ ਆਪਾਂ ਲਾ ਲਈ ਲੈਸ, ਇਹਨੂੰ ਹੁਣ ਸਿੱਧਾ ਕਰ ਲੈਣਾ। ਹੁਣ ਆਪਾਂ ਇਹਦੇ ਘਰੇ ਘੇਰੇ ਤੇ ਕੱਚੀ ਸਿਲਾਈ ਲਾ ਲੈਣੀ ਆ ਮੋਟਾ ਬਾਹਾ ਕਰਕੇ। ਹੁਣ ਆਪਾਂ ਇਸ ਤਰ੍ਹਾਂ ਨਾ ਇਹਨੂੰ ਦੂਹਰਾ ਫੋਲਡ ਕਰ ਲਾਂਗੇ। ਇਹ ਜੇ ਤੁਸੀਂ ਕਟਿੰਗ ਕਰਕੇ ਲੈਸ ਪਾਉਣੀ ਆ, ਡਿਜ਼ਾਈਨ ਬਣਾਉਣਾ ਘੇਰੇ ਤੇ, ਤੇ ਤੁਸੀਂ ਕਮੀਜ਼ ਦਾ ਅਗਲਾ ਪਿਛਲਾ ਪਾਸਾ ਲਾਹ ਲਿਆ ਕਰੋ ਤੇ ਡਿਜ਼ਾਈਨ ਬਣਾ ਲਿਆ ਕਰੋ ਪਹਿਲਾਂ, ਤੇ ਫੇਰ ਕਟਿੰਗ ਕਰ ਲਿਆ ਕਰੋ ਕਮੀਜ਼ ਦੀ, ਫਿਰ ਸੌਖਾ ਹੋ ਜਾਂਦਾ। ਜੇ ਆਪਾਂ ਪਹਿਲਾਂ ਕਮੀਜ਼ ਕਟਿੰਗ ਕਰਕੇ ਫੇਰ ਡਿਜ਼ਾਈਨ ਬਣਾਉਣੇ ਆ, ਫੇਰ ਕੱਪੜੇ ਦੀ ਵਾਧ ਘੱਟ ਹੋ ਸਕਦੀ ਹੈ ਜੀ। ਮੈਂ ਤਾਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਹਾਂ, ਮੈਂ ਪਹਿਲਾਂ ਕਮੀਜ਼ ਕਟਿੰਗ ਨਹੀਂ ਕਰਦੀ ਹੁੰਦੀ, ਉੱਤੋਂ ਮੋਢਿਆਂ ਦੀ ਕਾਟ ਨਹੀਂ ਪਾਉਂਦੀ ਹੁੰਦੀ, ਇਕੱਲਾ ਕੱਪੜਾ ਲਾਹ ਲੈਂਦੀ ਹੁੰਦੀ ਹਾਂ। ਹੁਣ ਆਪਾਂ ਇਹਦੇ ਤੇ ਲਾ ਲੈਂਦੇ ਨਿਸ਼ਾਨ। ਘੇਰੇ ਤੋਂ ਰੱਖਾਂਗੇ ਆਪਾਂ ਤਿੰਨ ਇੰਚ ਦੀ ਸਪੇਸ।
ਤਿੰਨ ਦੀ ਤਿੰਨ ਦੀ ਇਸ ਤੋਂ ਅੱਗੇ ਰੱਖਾਂਗੇ, ਕਿਉਂਕਿ ਆਪਾਂ ਦੋ ਵਾਰੀ ਲੈਸ ਲਾਉਣੀ ਹੈ ਕਟਿੰਗ ਕਰਕੇ। ਨਿਸ਼ਾਨ ਆਪਾਂ ਲਾ ਲਏ, ਹੁਣ ਇਹਨਾਂ ਨੂੰ ਕਰ ਦਾਂਗੇ ਕਟਿੰਗ। ਹੁਣ ਆਹ ਵਾਲਾ ਸੈਂਟਰ ਵਾਲਾ ਵੀ ਕਰ ਲਾਂਗੇ ਕਟਿੰਗ। ਹੁਣ ਆਪਣਾ ਕਮੀਜ਼ ਆ, ਇਹਨੂੰ ਇੱਕ ਵਾਰੀ ਸਾਈਡ ਤੇ ਕਰ ਦਾਂਗੇ। ਇਹਦੇ ਤੇ ਆਪਾਂ ਲਾਉਣੀ ਆ ਲੈਸ। ਇਹਦੇ ਤੇ ਹੁਣ ਦੋਨਾਂ ਸਾਈਡਾਂ ਤੇ ਆਹ ਵਾਲੀ ਲੈਸ ਆ ਜਿਹੜੀ ਆਪਾਂ ਲਾ ਲਾਂਗੇ। ਪਹਿਲਾਂ ਨਾਪ ਕੇ ਦੇਖਦੇ ਹਾਂ ਕਿਤੇ ਲੈਸ ਆਪਣੀ ਘੱਟ ਹੀ ਨਾ ਜਾਵੇ ਪੂਰੀ। ਸਿੱਧ ਪੁੱਠ ਆਪਾਂ ਚੈੱਕ ਕਰ ਲੈਣੀ ਹੈ ਕੱਪੜੇ ਦੀ ਵੀ। ਇਸ ਤਰ੍ਹਾਂ ਸਿੱਧਾ ਰੱਖਣਾ ਤੇ ਲੈਸ ਆਪਾਂ ਉੱਪਰ ਪੁੱਠੀ ਰੱਖਣੀ। ਜਦੋਂ ਆਹ ਵਾਲੀ ਲੈਸ ਲਾਉਣੀ, ਤੁਸੀਂ ਇੱਕ ਵਾਰੀ ਸਿਲਾਈ ਥੋੜ੍ਹੀ ਜਿਹੀ ਮੋਟੀ ਰੱਖ ਲਓ, ਕਿਉਂਕਿ ਕਈ ਵਾਰੀ ਆਪਣੀ ਮਸ਼ੀਨ ਸਿਲਾਈ ਗਾਂਹ ਪਿਛਾਂਹ ਹੋ ਜਾਂਦੀ ਹੈ, ਫਿਰ ਉਧੇੜਨਾ ਸੌਖਾ ਹੋ ਜਾਂਦਾ। ਇੱਥੋਂ ਫਾਲਤੂ ਲੈਸ ਆਪਾਂ ਕਰ ਦਾਂਗੇ ਕਟਿੰਗ। ਹੁਣ ਇਸੇ ਤਰ੍ਹਾਂ ਹੀ ਇੱਧਰਲੀ ਸਾਈਡ ਤੇ ਲਾ ਲੈਂਦੇ ਹਾਂ। ਕੱਪੜਾ ਆਪਣਾ ਸਿੱਧਾ ਹੋਊਗਾ, ਲੈਸ ਉੱਪਰ ਪੁੱਠੀ ਹੋਊਗੀ। ਜੇ ਕਿਸੇ ਵੀ ਮੇਰੀ ਭੈਣ ਨੂੰ ਸਮਝ ਨਾ ਲੱਗੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਆਪਣੀ ਇੰਸਟਾਗ੍ਰਾਮ ਵੀ ਆਈਡੀ Jaspreet Punjabi boutique ਦੇ ਨਾਂ ਤੇ ਆ, ਉੱਥੇ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਗੱਲ ਕਰ ਸਕਦੇ ਹੋ। ਫਾਲਤੂ ਲੈਸ ਆਪਾਂ ਕਰ ਦਿੰਦੇ ਹਾਂ ਕਟਿੰਗ। ਹੁਣ ਆਪਾਂ ਇਸ ਤਰ੍ਹਾਂ ਕਰ ਲਾਂਗੇ ਸਿੱਧਾ ਇਹਨੂੰ। ਆਹ ਵਾਲੀ ਲੈਸ ਇੱਧਰ ਤੇ ਉੱਪਰ ਲਾ ਦਾਂਗੇ ਸਿਲਾਈ। ਹੁਣ ਥੋੜ੍ਹਾ ਜਿਹਾ ਬਖਾ ਆਪਾਂ ਬਰੀਕ ਕਰ ਲਾਂਗੇ।
ਇੱਧਰਲੀ ਲੈਸ ਦੇ ਉੱਤੇ ਵੀ ਇਸ ਤਰ੍ਹਾਂ ਆਪਾਂ ਸਿਲਾਈ ਲਾ ਦਾਂਗੇ। ਆਪਾਂ ਹੁਣ ਪੀਸ ਤਿਆਰ ਕਰ ਲਿਆ ਇੱਕ ਵਾਰੀ, ਜਿਹੜਾ ਆਪਣੇ ਸੈਂਟਰ 'ਚ ਆਊਗਾ। ਤੇ ਹੁਣ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਲੈਣੇ, ਜਿਹੜਾ ਘੇਰੇ ਵਾਲਾ ਸੀ। ਇਹਦੇ ਨਾਲ ਆਪਾਂ ਇਸ ਤਰ੍ਹਾਂ ਲਾਵਾਂਗੇ। ਇਹ ਕੱਪੜਾ ਆਪਣਾ ਸਿੱਧਾ ਹੋਊਗਾ, ਆਹ ਵਾਲਾ ਆਪਾਂ ਪੁੱਠਾ ਰੱਖਾਂਗੇ ਲੈਸ ਵਾਲਾ। ਹੌਲੀ ਹੌਲੀ ਸਿਲਾਈ ਲਾਉਣੀ ਹੈ, ਇੱਕੋ ਜਿਹਾ ਵਿੱਚ ਦੇਣੀ ਹੈ ਲੈਸ, ਕਿਤੇ ਵੱਧ ਘੱਟ ਨਹੀਂ ਕਰਨੀ। ਹੁਣ ਇਸ ਤਰ੍ਹਾਂ ਇਹਨੂੰ ਕਰ ਲਾਂਗੇ ਕੱਪੜੇ ਨੂੰ ਸਿੱਧਾ ਤੇ ਇਹਦੇ ਉੱਪਰ ਲਾ ਦਾਂਗੇ ਆਪਾਂ ਸਿਲਾਈ ਦੱਬਵੀਂ। ਇਹ ਸਿਲਾਈ ਲਾਉਣੀ ਜ਼ਰੂਰੀ ਹੈ ਜੀ, ਕਈ ਵਾਰ ਲੈਸ ਦੀ ਇੱਕ ਸਿਲਾਈ ਲੱਗੀ ਹੋਵੇ ਉੱਧੜ ਸਕਦੀ ਹੈ, ਜੇ ਡਬਲ ਸਿਲਾਈ ਹੋਊਗੀ ਤਾਂ ਉੱਡਣ ਉੱਧੜਨ ਦਾ ਖਤਰਾ ਨਹੀਂ। ਇਸ ਤਰ੍ਹਾਂ ਹੋ ਗਿਆ ਆਪਣਾ ਤਿਆਰ ਤੇ ਇਹਨੂੰ ਹੁਣ ਇਹਦੇ ਨਾਲ ਕਰ ਦਿੰਨੇ ਅਟੈਚ। ਉਸੇ ਤਰ੍ਹਾਂ ਹੀ ਆਪਾਂ ਕਮੀਜ਼ ਵਾਲਾ ਸਿੱਧਾ ਰੱਖਾਂਗੇ ਕੱਪੜਾ, ਆ ਉੱਪਰ ਪੁੱਠਾ ਹੋਊਗਾ।
ਹੁਣ ਇਸ ਤਰ੍ਹਾਂ ਆਪਾਂ ਸਿੱਧਾ ਕਰਕੇ ਇਹਦੇ ਉੱਪਰ ਸਿਲਾਈ ਲਾ ਦਿੰਨੇ ਹਾਂ ਦੱਬਵੀਂ। ਆ ਦੇਖ ਸਕਦੇ ਹੋ ਜੀ ਤੁਸੀਂ, ਆਪਣਾ ਇਦਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਸਿੰਪਲ ਜਿਹੇ ਸੂਟ ਨੂੰ ਥੋੜੀ ਜਿਹੀ ਲੈਸ ਲਗਾ ਕੇ ਆਪਾਂ ਇਸ ਤਰ੍ਹਾਂ ਸੋਹਣਾ ਬਣਾ ਲਿਆ, ਕਿਉਂਕਿ ਜੀ ਕਾਟਨ ਦੇ ਸੂਟਾਂ ਤੇ ਜ਼ਿਆਦਾ ਪੈਸੇ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਗਰਮੀਆਂ ਦੇ ਵਿੱਚ ਆਪਾਂ ਨੂੰ ਆਉਣ ਜਾਣ 'ਚ ਥੋੜਾ ਟਾਈਮ ਹੀ ਪਾਉਣੇ, ਇੱਕ ਅੱਧੇ ਵਾਰੀ ਪਾਉਣੇ, ਬਾਅਦ 'ਚ ਘਰੇ ਲਾ ਲੈਂਦੇ ਹਾਂ। ਇਹ ਜ਼ਿਆਦਾ ਵੀ ਨਹੀਂ ਹੰਢਦੇ ਹੁੰਦੇ ਗੇ, ਠੀਕ ਹੈ ਜੀ। ਇਸ ਤਰ੍ਹਾਂ ਸਿੰਪਲ ਜਿਹੇ ਸੂਟ ਤੁਸੀਂ ਵੀ ਤਿਆਰ ਕਰ ਸਕਦੇ ਹੋ ਘਰ ਦੇ ਵਿੱਚ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਚੈਨਲ ਵੀ ਆਪਣਾ ਸਬਸਕ੍ਰਾਈਬ ਕਰ ਲਓ, Jaspreet Punjabi multi cooking channel ਹੈ ਜੀ, ਤੇ ਉਹਤੇ ਆਪਾਂ ਰੈਸਪੀ ਦੀ ਵੀਡੀਓ ਲੈ ਕੇ ਆਉਣੇ ਆ।